ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ jatt vlogger ਤੇ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਤੇ ਜੇ ਕਿਸੇ ਵੀ ਵੀਰ ਨੇ ਆਪਣੇ ਚੈਨਲ ਤੇ ਵੀਡੀਓ ਪਵਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਆ ਛਿਆਨਵੇਂ ਪੰਜ ਸੌ ਇਕੱਤੀ ਸਤਾਰਾਂ ਚਾਰ ਸੌ ਇਕਾਹਠ। ਤਾਂ ਅੱਜ ਗੱਲ ਕਰਦੇ ਹਾਂ ਸੱਜਣੋ ਪਸ਼ੂਆਂ ਦੇ ਬਾਰੇ। ਸਾਰੇ ਵੀਰਾਂ ਨੂੰ ਇੱਕ ਗੱਲ ਹੋਰ ਕਹਿਣਾ, ਜਿਹਨੇ ਵੀ ਵੀਡੀਓ ਦੇਖਣੀ ਆ ਵੀਡੀਓ ਸਾਰੀ ਪੂਰੀ ਦੇਖਿਓ, ਐਂਡ ਤੱਕ ਜਾ ਕੇ ਤੁਹਾਨੂੰ ਪੂਰੀ ਜਾਣਕਾਰੀ ਮਿਲਣੀ ਆ। ਅੱਧ ਵਿਚਾਲੇ ਨਾ ਛੱਡਿਓ ਵੀਡੀਓ ਨੂੰ, ਕਿਉਂਕਿ ਅਧੂਰੀ ਜਾਣਕਾਰੀ ਹੈ ਜਿਹੜੀ ਮਾੜੀ ਹੁੰਦੀ ਆ। ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਣੀ ਆ। ਆਪਣੇ ਆਪ ਪਸ਼ੂ ਵੀ ਦਿਖਾ ਰਹੇ ਆ, ਵੀਡੀਓ ਆਪਣੇ ਘਰੇ ਹੀ ਬਣਾ ਰਹੇ ਆ। ਤੇ ਜਿਵੇਂ ਕਿ ਸਾਰਿਆਂ ਨੂੰ ਪਤਾ ਭਾਦੋ ਦਾ ਮਹੀਨਾ ਆ ਚੁੱਕਿਆ ਤੇ ਖਾਸ ਵੀਡੀਓ ਇਹ ਗਾਵਾਂ ਵਾਲੇ ਵੀਰਾਂ ਲਈ ਆ। ਆਪਾਂ ਆਮ ਹੀ ਦੇਖਦੇ ਆ, ਹਰੇਕ ਬੰਦਾ ਕਹਿ ਜਾਂਦਾ ਕਿ ਭਾਦੋਂ ਦੇ ਮਹੀਨੇ ਵਿੱਚ ਜਿਹੜੀ ਸੂਈ ਗਾਂ ਮਾੜੀ ਹੁੰਦੀ ਆ। ਪੁਰਾਣੇ ਰੀਤੀ ਰਿਵਾਜਾਂ ਅਨੁਸਾਰ ਵੀ ਇਹ ਚੱਲੀ ਗੱਲ ਚੱਲੀ ਤੁਰੀ ਆਉਂਦੀ ਆ। ਤੇ ਉਹਦੇ ਕਰਕੇ ਕੀ ਹੁੰਦਾ, ਬਹੁਤ ਸਾਰੇ ਆਪਣੇ ਜਿਹੜੇ ਭਰਾ ਹੁੰਦੇ ਆ, ਬਹੁਤ ਚੰਗੇ ਚੰਗੇ ਪਸ਼ੂ ਹੁੰਦੇ ਆ, ਚੰਗੀਆਂ ਗਾਵਾਂ ਹੁੰਦੀਆਂ, ਜਿਹੜੀਆਂ ਉਹ ਭਾਦੋਂ ਦੇ ਮਹੀਨੇ ਸੂਣ ਕਰਕੇ, ਜਿਹੜੀਆਂ ਭਾਦੋਂ ਦੇ ਮਹੀਨੇ ਵਿੱਚ ਸੂਣ ਵਾਲੀਆਂ ਹੁੰਦੀਆਂ, ਵੇਚ ਦਿੰਦੇ ਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਗੱਲ ਚੱਲੀ ਕਿਉਂ ਸੀ ਤੇ ਕੀ ਚੱਕਰ ਸੀ। ਉਹਨਾਂ ਦੇ ਭਾਅ ਦੀ ਬਸ ਇਹੀ ਹੁੰਦਾ ਕਿ ਭਾਦੋਂ ਦੇ ਮਹੀਨੇ ਵਿੱਚ ਸੂਣ ਵਾਲੀ ਗਾਂ ਮਾੜੀ ਹੁੰਦੀ ਆ, ਪਰ ਇਹੋ ਜਿਹਾ ਕੋਈ ਚੱਕਰ ਨਹੀਂ, ਕਿਉਂਕਿ ਬਹੁਤ ਸਾਰੇ ਵੀਰ ਆ ਜਿਹੜੇ ਕੌਡੀਆਂ ਦੇ ਭਾਅ ਹੀ ਵੇਚ ਦਿੰਦੇ ਆ ਆਪਣੀਆਂ ਗਾਵਾਂ। ਪੰਜਾਹ ਪੰਜਾਹ ਕਿੱਲੋ ਵਾਲੀਆਂ ਗਾਵਾਂ ਵੀ ਜਿਹੜੀਆਂ ਬਹੁਤ ਸਸਤੀਆਂ ਵੇਚ ਦਿੰਦੇ ਆ। ਜਿਹੜੇ ਆਪਣੇ ਵਪਾਰੀ ਵੀਰ ਹੁੰਦੇ ਆ ਕਈ, ਉਹ ਇਹ ਚੀਜ਼ਾਂ ਦਾ ਫਾਇਦਾ ਵੀ ਚੱਕ ਜਾਂਦੇ ਆ ਵੀ ਤੁਹਾਡੀ ਤਾਂ ਗਾਂ ਭਾਦੋਂ ਦੇ ਵਿੱਚ ਸੂਣ ਵਾਲੀ ਆ, ਇਹ ਤਾਂ ਵਿਕਣੀ ਨਹੀਂ। ਤੇ ਜਿਹੜਾ ਘਰ ਵਾਲਾ ਬੰਦਾ ਹੁੰਦਾ ਉਹ ਵੇਚਣ ਵਾਸਤੇ ਤਿਆਰ ਹੁੰਦਾ ਵੀ ਇਹ ਭਾਦੋਂ 'ਚ ਸੂ ਪੈਣੀ ਆ, ਮਾੜੀ ਆ ਤੇ ਇਹ ਆਪਾਂ ਵੇਚ ਦਈਏ। ਇਹਦੇ ਕਰਕੇ ਆਪਾਂ ਤੁਹਾਨੂੰ ਗੱਲ ਦੱਸਦੇ ਹਾਂ ਜਿਹੜੀ ਇਹ ਭਾਦੋਂ ਵਾਲੀ ਗੱਲ ਬਣੀ ਵੀ ਆ, ਇਹ ਕਿਉਂ ਬਣੀ। ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਗਾਵਾਂ ਹੁੰਦੀਆਂ ਸੀ ਜਿਹੜੀਆਂ, ਜ਼ਿਆਦਾਤਰ ਗਾਵਾਂ ਦੇਸੀ ਹੁੰਦੀਆਂ ਸੀ। ਦੇਸੀ ਨਸਲ ਦੀਆਂ ਗਾਵਾਂ ਭਾਦੋਂ ਦੇ ਮਹੀਨੇ ਵਿੱਚ ਆਪਾਂ ਆਮ ਹੀ ਦੇਖਦੇ ਹਾਂ ਕਿ ਧੁੱਪ ਨਿਕਲੀ ਦੇ ਵਿੱਚ ਵੀ ਕਈ ਵਾਰੀ ਮੀਂਹ ਆ ਜਾਂਦਾ। ਉਹਨਾਂ ਸਮਿਆਂ ਦੇ ਵਿੱਚ ਜਿਹੜੇ ਪਸ਼ੂ ਸੀ ਆਪਣੇ ਜ਼ਿਆਦਾਤਰ ਦਰਖਤਾਂ ਦੇ ਥੱਲੇ ਬੰਨੇ ਜਾਂਦੇ ਸੀ ਤੇ ਭਾਦੋਂ ਦਾ ਮਹੀਨਾ ਹੋਣ ਕਰਕੇ ਪਤਾ ਹੀ ਨਹੀਂ ਲੱਗਦਾ ਸੀ ਕਦੋਂ ਮੀਂਹ ਆ ਜਾਵੇ, ਤੇ ਜਿਹੜੀਆਂ ਸੂਈਆਂ ਹੋਈਆਂ ਗਾਵਾਂ ਸੀ ਉਹਨਾਂ ਦੇ ਉੱਪਰ ਮੀਂਹ ਪੈ ਜਾਂਦਾ ਸੀਗਾ, ਛੜਾਕੇ ਭਾਦੋਂ ਦੇ ਆਉਂਦੇ ਆ। ਇੱਕ ਦੇਸੀ ਗਾਂ ਵੈਸੇ ਵੀ ਮੀਂਹ ਨੂੰ ਜ਼ਿਆਦਾ ਮੰਨਦੀ ਆ ਤੇ ਗਾਵਾਂ ਬਿਮਾਰ ਹੋ ਜਾਂਦੀਆਂ ਸੀ। ਤੇ ਉਹ ਸਮੇਂ 'ਚ ਇਹ ਗੱਲ ਬਣੀ ਸੀ ਵੀ ਗਾਂ ਭਾਦੋਂ 'ਚ ਸੂਈ ਤਾਂ ਮਾੜੀ ਹੁੰਦੀ ਆ ਵੀ ਉਹ ਸੂ ਕੇ ਬਿਮਾਰ ਹੋ ਜਾਂਦੀ ਆ ਤੇ ਆਪਣਾ ਨੁਕਸਾਨ ਹੁੰਦਾ। ਪਰ ਅੱਜ ਕੱਲ੍ਹ ਬਹੁਤ ਆਪਣੇ ਕੋਲੇ ਸਹੂਲਤਾਂ ਆ ਗਈਆਂ, ਤਕਰੀਬਨ ਸਾਰੇ ਲੋਕਾਂ ਦੇ ਪਸ਼ੂ ਹੀ ਆ ਜਿਹੜੇ ਅੰਦਰਾਂ ਦੇ ਵਿੱਚ ਹੁੰਦੇ ਆ ਤੇ ਮੀਂਹ ਕਣੀ ਦੇ ਬਚਤ ਹੀ ਰਹਿੰਦੀ ਆ ਸਾਰੀ। ਤੇ ਉਹਦੇ ਕਰਕੇ ਤੁਸੀਂ ਘਬਰਾਓ ਨਾ, ਜੇ ਕਿਸੇ ਵੀ ਬੰਦੇ ਦੀ ਗਾਂ ਭਾਦੋਂ ਦੇ ਵਿੱਚ ਸੂੰਦੀ ਆ, ਤੁਹਾਡੀ ਗਾਂ ਵਧੀਆ, ਚੱਲ ਜੇ ਨਹੀਂ ਵਧੀਆ ਤੁਸੀਂ ਵੇਚਣ ਦਾ ਇਰਾਦਾ ਵੈਸੇ ਵੇਚ ਸਕਦੇ ਆ, ਪਰ ਭਾਦੋਂ ਦੇ ਚੱਕਰ ਕਰਕੇ ਤੁਸੀਂ ਆਪਣੇ ਪਸ਼ੂ ਆ ਜਿਹੜੇ ਲੱਖਾਂ ਦੀ ਕੀਮਤ ਵਾਲੇ ਪਸ਼ੂ ਆ ਜਾਂ ਕੋਈ ਚੰਗੀ ਬਰੀਡ ਆ ਤੁਹਾਡੇ ਕੋਲੇ, ਉਹ ਨਾ ਗਵਾਓ।
ਆਪਦਾ ਇਹ ਵਹਿਮ ਤੁਸੀਂ ਛੱਡੋ, ਕਿਉਂਕਿ ਹੁਣ ਬਹੁਤ ਸਾਰੀਆਂ ਸਹੂਲਤਾਂ ਵੀ ਆ ਗਈਆਂ ਤੇ ਪਸ਼ੂ ਬਿਮਾਰ ਵੀ ਘੱਟ ਹੁੰਦੇ ਆ। ਇਹਦੇ ਕਰਕੇ ਜਿਹੜਾ ਵਧੀਆ ਪਸ਼ੂ ਆ, ਤੁਸੀਂ ਜੇ ਵੇਚਣਾ ਵੀ ਆ ਤਾਂ ਆਪਣੇ ਪੂਰੇ ਰੇਟ ਦੇ ਵਿੱਚ ਵੇਚੋ, ਕਿਉਂਕਿ ਆਪਣੇ ਕਿਸਾਨ ਵੀਰ ਤਾਂ ਪਹਿਲਾਂ ਹੀ ਬਹੁਤ ਆਪ ਨੂੰ ਹਰੇਕ ਥਾਂ ਤੋਂ ਠੱਗੀ ਵੱਜਦੀ ਆ ਤੇ ਇਹਦੇ ਕਰਕੇ ਠੱਗੀਆਂ ਤੋਂ ਬਚਿਆ ਜਾਵੇ, ਆਪਦੇ ਪਸ਼ੂ ਆ ਜਿਹੜਾ ਚੰਗੀ ਕੀਮਤ ਤੇ ਵੇਚਿਆ ਜਾਵੇ ਤੇ ਇਹ ਤੁਸੀਂ ਵਹਿਮ ਛੱਡ ਦਿਓ। ਤੇ ਬਾਕੀ ਵਧੀਆ ਗੱਲ ਤਾਂ ਇਹ ਆ, ਚਲੋ ਆਪਾਂ ਕਹਿੰਦੇ ਆ ਵੀ ਤੁਸੀਂ ਉਸ ਤੋਂ ਅੱਗੇ ਜਦੋਂ ਟੀਕੇ ਭਰਾਉਣੇ ਆ ਤਾਂ ਜਨਵਰੀ ਫਰਵਰੀ ਦੇ ਵਿੱਚ ਹੀ ਪਸ਼ੂਆਂ ਦੇ ਟੀਕੇ ਭਰਾਓ ਗਾਵਾਂ ਦੇ, ਜਿਹੜੀਆਂ ਤੁਹਾਡੀਆਂ ਨਵੰਬਰ ਜਾਂ ਅਕਤੂਬਰ ਨਵੰਬਰ ਦੇ ਵਿੱਚ ਸੂਣ। ਤੇ ਠੰਡ ਦੇ ਵਿੱਚ ਹੁਣ ਕਿਉਂਕਿ ਬਰੀਡ ਬਦਲ ਗਈ ਆ ਤੇ ਐਚ ਐਫ ਗਾਵਾਂ ਠੰਡ ਦੇ ਵਿੱਚ ਸੂਈਆਂ ਜ਼ਿਆਦਾ ਵਧੀਆ ਰਹਿੰਦੀਆਂ। ਤੁਹਾਨੂੰ ਦੁਬਾਰਾ ਤੋਂ ਦੱਸ ਦੇਣਾ ਚਾਹੁੰਦਾ ਕਿ ਕੋਈ ਵੀ ਭਾਦੋਂ ਵਾਲਾ ਚੱਕਰ ਨਾ ਮੰਨੋ, ਆਪਦਾ ਬਰੀਡ ਤੇ ਕੰਮ ਕਰੋ। ਦੁਬਾਰੇ ਤੁਸੀਂ ਕਰ ਸਕਦੇ ਆ ਫਰਵਰੀ ਦੇ ਵਿੱਚ ਜਾਂ ਜਨਵਰੀ ਦੇ ਵਿੱਚ ਟੀਕਾ ਭਰਾਓ, ਅਗਲੇ ਸੂਏ ਜਿਹੜੀ ਤੁਹਾਡੀ ਗਾਂ ਵਧੀਆ ਰੁੱਤ ਦੇ ਵਿੱਚ ਸੂਊਗੀ। ਤੇ ਬਾਕੀ ਜੇ ਕੋਈ ਪਸ਼ੂ ਵੇਚਣਾ, ਆਪਦਾ ਪੂਰੇ ਮੁੱਲ ਤੇ ਵੇਚੋ ਤੇ ਧਿਆਨ ਦਿਓ, ਪਸ਼ੂ ਜਿਹੜੇ ਆ ਆਉਣ ਵਾਲੇ ਸਮਿਆਂ ਦੇ ਵਿੱਚ ਬਹੁਤ ਚੰਗੀ ਕੀਮਤ ਦੇ ਵਿੱਚ ਪਸ਼ੂ ਵਿਕਣਗੇ। ਸਾਂਭ ਕੇ ਰੱਖੋ ਪਸ਼ੂਆਂ ਨੂੰ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਮਿਲਦੇ ਹਾਂ ਜਲਦੀ ਹੀ ਕਿਸੇ ਨਵੀਂ ਵੀਡੀਓ ਦੇ ਵਿੱਚ।